ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ ਬਹੁਤ-ਬਹੁਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਡੱਲਾ ਸਾਹਿਬ, ਛੋਟੇ-ਛੋਟੇ ਤਿੰਨ ਸਵਾਲ ਹੈ, ਇਹਨਾਂ ਉੱਤੇ ਸਪਸ਼ਟਤਾ ਬਹੁਤ ਜ਼ਰੂਰੀ ਹੈ ਕਿਉਂਕਿ ਇੱਕ ਜਿਹੜਾ ਬੱਦਲ ਜਿਹਾ ਇਹਨਾਂ ਸਵਾਲਾਂ ਨੂੰ ਲੈ ਕੇ ਸਿਆਸਤ ਦੇ ਵਿੱਚ ਗੂੜ੍ਹਾ ਹੁੰਦਾ ਜਾ ਰਿਹਾ। ਪਹਿਲਾ ਸਵਾਲ ਇਹ ਹੈ ਵੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਦੋ ਦਸੰਬਰ ਨੂੰ ਜਦੋਂ ਜਥੇਦਾਰ ਸਾਹਿਬਾਨਾਂ ਨੇ ਆਦੇਸ਼ ਕੀਤਾ ਸੀਗਾ, ਉਹਨਾਂ ਨੇ ਭਰਤੀ ਕਮੇਟੀ ਬਣਾਈ ਸੀਗੀ ਕਿ ਨਿਗਰਾਨ ਕਮੇਟੀ ਬਣਾਈ ਸੀ? ਕਿਉਂਕਿ sukhbir badal ਹੋਣਾਂ ਦਾ ਧੜਾ ਇਹ ਕਹਿੰਦਾ ਵੀ ਇਹੋ ਜਿਹੀ ਕੋਈ ਗੱਲਬਾਤ ਹੈ ਹੀ ਨਹੀਂ ਹੈ, ਭਰਤੀ ਕਰਨ ਨੂੰ ਕਿਹਾ ਸੀ, ਅਸੀਂ ਭਰਤੀ ਕਰ ਦਿੱਤੀ ਹੈ। ਇਹਦੇ ਉੱਤੇ ਤੁਸੀਂ ਜਸਟੀਫਾਈ ਕਰੋ, ਕਲੀਅਰ ਕਰੋ ਵੀ ਦਰਅਸਲ ਭਰਤੀ ਕਮੇਟੀ ਹੈ ਕਿ ਨਿਗਰਾਨ ਕਮੇਟੀ ਹੈ। ਦੂਸਰਾ ਸਵਾਲ, ਗੁਰਪ੍ਰਤਾਪ ਸਿੰਘ ਵਡਾਲਾ ਇੱਕ ਨਿੱਜੀ ਚੈਨਲ ਦੇ ਉੱਤੇ ਇੰਟਰਵਿਊ ਦੇ ਦੌਰਾਨ ਇਹ ਕਹਿ ਦਿੰਦੇ ਆ ਵੀ ਅਸੀਂ ਤਾਂ ਇੱਕ ਨਵੀਂ ਪਾਰਟੀ ਬਣਾਵਾਂਗੇ। ਦਰਅਸਲ ਜਿਹੜੇ ਇਹ ਕਮੇਟੀ ਮੈਂਬਰ ਨੇ, ਇਹ ਤਾਂ ਭਰਤੀ Akali Dal ਦੀ ਕਰ ਰਹੇ ਆ ਤੇ ਪਾਰਟੀ ਤੇ ਆਲਰੇਡੀ ਬਣੀ ਹੋਈ ਆ, ਇਹਨਾਂ ਨੂੰ ਨਵੀਂ ਪਾਰਟੀ ਬਣਾਉਣ ਦੀ ਕੀ ਜ਼ਰੂਰਤ ਹੈ? ਤੀਸਰਾ ਸਵਾਲ ਡੱਲਾ ਸਾਹਿਬ ਇਹ ਹੈ ਵੀ ਕੀ ਪ੍ਰਤਾਪ ਬਾਜਵਾ ਜਿਹੜੇ ਆ ਇਹ ਜੇਲ੍ਹ ਜਾ ਸਕਦੇ ਆ? ਕਿਉਂਕਿ ਜਿਹੜਾ ਉਹਨਾਂ ਤੇ ਪਰਚਾ ਦਰਜ ਹੋਇਆ, ਜਿਹੜੀਆਂ ਧਾਰਾਵਾਂ ਉਹਨਾਂ ਤੇ ਲੱਗੀਆਂ, ਉਹਨਾਂ ਅਨੁਸਾਰ ਤਾਂ ਜੇਲ੍ਹ ਜਿਹੜੀ ਆ ਉਹ ਕੱਟਣੀ ਪੈ ਸਕਦੀ ਆ। ਸੋ ਸਭ ਤੋਂ ਪਹਿਲਾਂ ਡੱਲਾ ਸਾਹਿਬ ਇਹ ਦੱਸੋ ਵੀ ਜਿਹੜੀ ਪੰਜ ਮੈਂਬਰੀ ਕਮੇਟੀ ਹੈ ਇਹਦਾ ਰੋਲ ਕੀ ਹੈ? ਇਹ ਭਰਤੀ ਕਮੇਟੀ ਹੈ, ਨਿਗਰਾਨ ਕਮੇਟੀ ਹੈ?
ਦੇਖੋ, ਬਹੁਤ ਹੀ ਤੁਸੀਂ ਮਹੱਤਵਪੂਰਨ ਸਵਾਲ ਕੀਤਾ ਹੈ। ਦੋ ਦਸੰਬਰ ਨੂੰ ਕੁੱਲ ਦੁਨੀਆ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪੰਜ ਸਿੰਘ ਸਾਹਿਬਾਨਾਂ ਦੇ ਹੁਕਮ ਸੁਣੇ ਨੇ ਔਰ ਉਹਨਾਂ ਨੇ ਭਰਤੀ ਕਰਨ ਦੀ ਗੱਲ ਕਹੀ ਸੀ ਕਿ ਜਿਹੜੇ ਮੈਂਬਰ ਅਸੀਂ ਤੈਅ ਕੀਤੇ ਨੇ। ਇਹਦਾ ਮਤਲਬ ਹੈ ਕਿ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ giani raghubir singh ਉਸ ਵੇਲੇ ਬਾਰ-ਬਾਰ ਇਹ ਕਹਿ ਰਹੇ ਸੀ ਕਿ ਕਮੇਟੀ ਆਪਣਾ ਕੰਮ ਕਰੇ, ਭਰਤੀ ਸ਼ੁਰੂ ਕਰੇ, ਤਾਂ ਇਹਦਾ ਮਤਲਬ ਇਹ ਭਰਤੀ ਕਮੇਟੀ ਹੈ। ਔਰ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਿਹੜਾ ਹੁਕਮਨਾਮਾ ਸੀ ਉਹਦੇ ਵਿੱਚ ਵੀ ਭਰਤੀ ਕਰਨ ਦੀ ਗੱਲ ਕਹੀ ਗਈ ਹੈ। ਇਸ ਸੱਤ ਮੈਂਬਰੀ, ਉਦੋਂ ਛੇ ਮੈਂਬਰੀ ਕਮੇਟੀ ਸੀ, ਪਰ ਜਿਹੜਾ ਹੁਕਮ ਆਇਆ ਉਹ 'ਚ ਸੱਤ ਮੈਂਬਰੀ ਕਮੇਟੀ ਕਹਿੰਦੇ ਬਣ ਗਈ। ਸੋ ਇਹਦਾ ਮਤਲਬ ਹੈ ਪੋਲੀਟੀਕਲ ਪਾਰਟੀਆਂ ਜਿਹੜੀਆਂ ਵੀ ਦੋ ਦਸੰਬਰ ਦੇ ਹੁਕਮਨਾਮੇ ਨੂੰ ਇਨ ਬਿਨ ਲਾਗੂ ਕਰਨ ਦੀ, ਇਨ ਮਿਨ ਮੰਨਣ ਦੀਆਂ ਗੱਲਾਂ ਕਰ ਰਹੀਆਂ ਨੇ, ਉਹਨਾਂ ਨੂੰ ਪੰਥ, ਸਿੱਖ ਕੌਮ ਆਪਣੇ ਆਪ ਸਵਾਲ ਪੁੱਛੂਗਾ ਤੇ ਜਵਾਬ ਵੀ ਦਊਗਾ। ਦੇਖੋ, ਕਈ ਵਾਰੀ ਸੰਦੀਪ ਜੀ ਹੁੰਦਾ ਕੀ ਹੈ, ਹਰ ਪੰਜਾਬੀ, ਹਰ ਸਿੱਖ ਉਹਨੂੰ ਪਤਾ ਹੈ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਕੀ ਸੀ। ਇਸ ਕਰਕੇ ਲੀਡਰ ਜੋ ਮਰਜ਼ੀ ਕਹਿੰਦੇ ਰਹਿਣ, ਆਮ ਸਿੱਖਾਂ ਨੂੰ, ਆਮ ਪੰਥਕ ਲੋਕਾਂ ਨੂੰ ਗੁੰਮਰਾਹ ਨਹੀਂ ਕੀਤਾ ਜਾ ਸਕਦਾ। ਪੰਜ ਮੈਂਬਰੀ ਕਮੇਟੀ ਦੀ ਦੀਆਂ ਮੀਟਿੰਗਾਂ 'ਚ ਜਿੱਥੇ ਉਹ ਭਰਤੀਆਂ ਕਰਦੇ ਨੇ, ਲੱਖਾਂ ਦੀ ਗਿਣਤੀ 'ਚ ਲੋਕ ਆ ਚੁੱਕੇ ਨੇ। ਦੇਖੋ, ਮੇਰੇ ਕੋਲੇ ਬਿਲਕੁਲ ਤਾਜ਼ਾ ਅੰਕੜਾ ਹੈ। ਅਠਾਰਾਂ ਮਾਰਚ ਨੂੰ ਪੰਜ ਮੈਂਬਰੀ ਕਮੇਟੀ ਨੇ ਭਰਤੀ ਸ਼ੁਰੂ ਕੀਤੀ, ਸ਼੍ਰੀ ਅਕਾਲ ਤਖਤ ਸਾਹਿਬ ਜਾ ਕੇ ਅਰਦਾਸ ਕੀਤੀ।
ਭਰਤੀ ਜਿਹੜੀ ਕਾਗਜ਼ਾਂ ਤੇ ਸ਼ੁਰੂ ਕੀਤੀ, ਅਠਾਰਾਂ ਤਰੀਕ ਨੂੰ giani harpreet singh ਉਹਨਾਂ ਨੇ ਵੀ ਫਾਰਮ ਭਰਿਆ, ਹੋਰ ਲੋਕਾਂ ਨੇ ਭਰਿਆ, ਲੇਕਿਨ ਚੌਵੀ ਤਰੀਕ ਨੂੰ ਮਲੇਰਕੋਟਲੇ ਦੇ ਵਿੱਚ ਪਹਿਲੀ ਭਰਤੀ ਮੀਟਿੰਗ ਸੀ ਔਰ ਚੌਵੀ ਤਰੀਕ ਤੋਂ ਲੈ ਕੇ ਅੱਜ ਅਸੀਂ ਚੌਦਾਂ ਅਪ੍ਰੈਲ 'ਚ ਪਹੁੰਚ ਗਏ ਹਾਂ। ਕੱਲ੍ਹ ਵਿਸਾਖੀ ਦਾ ਐਡਾ ਪਵਿੱਤਰ ਦਿਹਾੜਾ ਸੀ, ਅੱਜ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦਾ ਜਨਮ ਦਿਹਾੜਾ, ਅੱਜ ਵੀ ਬੜਾ ਮਹਾਨ ਦਿਨ ਹੈ, ਸਭ ਨੂੰ ਮੁਬਾਰਕਾਂ ਬਹੁਤ ਬਹੁਤ। ਤੁਸੀਂ ਵੇਖੋ ਅੱਜ ਚੌਦਾਂ ਅਪ੍ਰੈਲ ਤੱਕ, ਚੌਵੀ ਮਾਰਚ ਤੋਂ ਚੌਦਾਂ ਅਪ੍ਰੈਲ ਤੱਕ ਸੰਦੀਪ ਜੀ ਲਗਭਗ ਵੀਹ ਇੱਕੀ ਦਿਨ ਹੋਏ ਨੇ ਔਰ ਭਰਤੀ ਕਿੰਨੀ ਹੋ ਚੁੱਕੀ ਹੈ, ਮੈਂ ਤੁਹਾਨੂੰ ਜੇ ਅੰਕੜੇ ਦੱਸਾਂ ਤੇ ਤੁਸੀਂ ਵੀ ਹੈਰਾਨ ਹੋ ਜਾਓਗੇ। ਜਿਹੜਾ ਤਾਜ਼ਾ ਅੰਕੜਾ ਮੈਂ ਤੁਹਾਨੂੰ ਦੱਸਣ ਲੱਗਿਆ, ਦਸ ਅਪ੍ਰੈਲ ਤੱਕ ਦਾ ਡਾਟਾ ਆ ਗਿਆ, ਦਸ ਅਪ੍ਰੈਲ ਤੱਕ ਦਾ, ਦਸ ਅਪ੍ਰੈਲ ਤੱਕ ਪੰਦਰਾਂ ਲੱਖ ਚੌਂਹਠ ਹਜ਼ਾਰ ਦੀ ਮੈਂਬਰਸ਼ਿਪ ਜਾ ਚੁੱਕੀ ਹੈ। ਇੰਨੀਆਂ ਭਰਤੀ ਦੀਆਂ ਰਸੀਦਾਂ ਭਰਤੀ ਕਰਨ ਵਾਲੇ ਲੈ ਕੇ ਜਾ ਚੁੱਕੇ ਨੇ ਔਰ ਸੱਤ ਲੱਖ ਦੀ ਮੰਗ ਹਜੇ ਪਈ ਹੈ। ਹਜੇ ਸੱਤ ਲੱਖ ਭਰਤੀ ਦੀਆਂ ਰਸੀਦਾਂ ਦੀ ਡਿਮਾਂਡ ਹੈ ਜਿਹੜੀਆਂ ਛਪ ਰਹੀਆਂ ਨੇ। ਇਹਦਾ ਮਤਲਬ ਹੈ ਇਹ ਦਸ ਅਪ੍ਰੈਲ ਤੱਕ ਜੇ ਪੰਦਰਾਂ ਲੱਖ ਤੇ ਚੌਂਹਠ ਹਜ਼ਾਰ, ਜਿਵੇਂ ਮੈਂ ਪਹਿਲਾਂ ਦੱਸਿਆ, ਮੈਂਬਰਸ਼ਿਪ ਜਾ ਚੁੱਕੀ ਹੈ ਤੇ ਸੱਤ ਲੱਖ ਦੀ ਡਿਮਾਂਡ ਦਸ ਅਪ੍ਰੈਲ ਤੱਕ ਹੋਰ ਸੀ, ਤੇ ਇਹ ਚਾਰ ਦਿਨਾਂ 'ਚ ਤੁਸੀਂ ਹਿਸਾਬ ਲਾਓ ਸੰਦੀਪ ਜੀ, ਇਹ ਭਰਤੀ ਹੈ ਜਿਹੜੀ ਮੇਰੇ ਅਨੁਮਾਨ ਮੁਤਾਬਕ ਘੱਟੋ ਘੱਟ, ਕਿਉਂਕਿ ਇਹ ਜੂਨ ਤੱਕ ਚੱਲਣੀ ਹੈ,
ਬਿਲਕੁਲ ਛੇ ਮਹੀਨੇ ਚੱਲਣੀ ਆ, ਆਦੇਸ਼ ਮੁਤਾਬਕ ਛੇ ਮਹੀਨੇ ਭਰਤੀ ਕਰਨ ਲਈ ਕਿਹਾ ਗਿਆ ਸੀ।
ਔਰ ਜੂਨ ਤੱਕ ਸੰਦੀਪ ਜੀ ਮੈਨੂੰ ਇਹ ਲੱਗਦਾ ਹੈ ਜਿੱਦਾਂ ਗਤੀ ਫੜ ਰਹੀ ਹੈ ਭਰਤੀ, ਔਰ ਜਿਵੇਂ ਦੋ ਹਜ਼ਾਰ ਚੌਦਾਂ ਵੇਲੇ ਆਮ ਆਦਮੀ ਪਾਰਟੀ ਦੀ ਲਹਿਰ ਚੱਲੀ ਸੀ, ਅੰਨਾ ਹਜ਼ਾਰੇ ਦੇ ਅੰਦੋਲਨ ਤੋਂ ਬਾਅਦ ਆਪ ਬਣੀ, ਪੂਰੇ ਦੇਸ਼ 'ਚ ਕਰਪਸ਼ਨ ਦੇ ਖਿਲਾਫ ਲਹਿਰ ਬਣੀ, Punjab 'ਚ ਵੀ ਇੱਕ ਲਹਿਰ ਉਸਰ ਚੁੱਕੀ ਹੈ। ਇਸ ਵਾਰ ਇਹ ਲਹਿਰ ਹੈ ਜਿਹੜੀ, ਇਹ ਲਹਿਰ ਹੈ ਕਿ ਸਿੱਖ ਕੌਮ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ, ਪਵਿੱਤਰਤਾ, ਸਰਬਉੱਚਤਾ, ਉਹਦਾ ਮਾਨ ਸਨਮਾਨ ਬਹਾਲ ਰਵੇ, ਸਿੱਖ ਸੰਸਥਾਵਾਂ ਦੀ ਨਿਰਪੱਖਤਾ, ਉਹਨਾਂ ਦੀ ਆਜ਼ਾਦੀ ਬਹਾਲ ਰਵੇ। ਇਹ ਬਹੁਤ ਵੱਡੀ ਲਹਿਰ ਹੈ। shiromani Akali Dal ਜਿਹਦੀ ਸਿਰਜਣਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਹੋਈ, shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉੱਨੀ ਸੌ ਵੀਹ 'ਚ ਬਣਾਇਆ akali dal, ਔਰ ਹੁਣ ਉਸੇ shiromani Akali Dal ਦੀ ਤਾਂ ਭਰਤੀ ਹੋ ਰਹੀ ਹੈ। ਦੇਖੋ, ਜਿਹੜੇ ਪੰਜ ਸਿੰਘ ਸਾਹਿਬਾਨਾਂ ਦਾ ਹੁਕਮ ਹੈ, ਉਹਨਾਂ ਨੇ shiromani Akali Dal ਦੀ ਭਰਤੀ ਲਈ ਮੈਂਬਰਾਂ ਦੀਆਂ ਡਿਊਟੀਆਂ ਲਾਈਆਂ ਸੀ। ਸੋ ਜਿਹੜੇ ਮੈਂਬਰ ਭਰਤੀ ਕਰ ਰਹੇ ਨੇ, ਕਿਸੇ ਲੀਡਰ ਨੇ ਕੋਈ ਨਿੱਜੀ ਤੌਰ ਤੇ ਬਿਆਨ ਦੇ ਦਿੱਤਾ ਹੋਵੇ ਤੇ ਮੈਨੂੰ ਲੱਗਦਾ ਹੈ ਕਿ ਮੈਂ ਇੰਟਰਵਿਊਆਂ ਦੇ ਵਿੱਚ ਜਦੋਂ ਇੰਟਰਵਿਊ ਹੁੰਦੀ ਹੈ ਨਾ, ਕਈ ਵਾਰੀ ਸਵਾਲ ਦਾ ਜਵਾਬ ਦੇਣਾ ਕੁਝ ਹੁੰਦਾ ਤੇ ਉਹ ਸਮਝਣ 'ਚ ਕਈ ਵਾਰੀ ਘਾਟ ਰਹਿ ਜਾਂਦੀ ਹੈ, ਉਹ ਜਵਾਬ ਉਸ ਤਰ੍ਹਾਂ ਦਿੱਤਾ ਨਹੀਂ ਜਾਂਦਾ।
ਪਰ ਜਿਹੜਾ ਮੂਲ ਭਾਵ ਮੈਂ ਦੇਖਿਆ ਗੁਰਪ੍ਰਤਾਪ ਵਡਾਲਾ ਦਾ ਵੀ ਜਿਹੜਾ ਤੁਸੀਂ ਜ਼ਿਕਰ ਕੀਤਾ, ਉਹਨਾਂ ਦਾ ਜਿਹੜਾ akali dal ਦੀ ਉਹ ਗੱਲ ਕਰ ਰਹੇ ਨੇ, ਉਹ ਬਿਲਕੁਲ ਨਵੀਂ ਪਾਰਟੀ ਦੀ ਗੱਲ ਨਹੀਂ ਕਰ ਰਹੇ। ਉਹਨਾਂ ਨੂੰ ਤਾਂ ਆਪ ਪਤਾ ਹੈ ਕਿ ਉਹ ਭਰਤੀ ਹੀ shiromani akali dal ਦੀ ਕਰ ਰਹੇ ਨੇ। ਜਿਹੜੀਆਂ ਰਸੀਦ ਬੁੱਕਾਂ ਛਪੀਆਂ ਨੇ,
ਮੈਂ ਤੇ ਡੱਲਾ ਸਾਹਿਬ ਇਹੀ ਇਹੀ ਤੇ ਸਵਾਲ ਹੈ ਵੀ ਉਹ ਤਾਂ ਭਰਤੀ ਆਲਰੇਡੀ ਇੱਕ ਪਾਰਟੀ ਦੀ ਕਰ ਰਿਹਾ ਤੇ ਉਹਨਾਂ ਨੇ ਹੋਰ ਨਵੀਂ ਪਾਰਟੀ ਕਿਹੜੀ ਬਣਾਣੀ ਆ?
ਜਦੋਂ ਉਹਨਾਂ ਨੇ ਜਿਹੜੀ ਉਹ ਭਰਤੀ ਦੀ ਕਮੇਟੀ ਦੇ ਮੈਂਬਰ ਨੇ ਭਰਤੀ ਕਰ ਰਹੇ ਨੇ, ਉਹਦੇ ਤੇ ਤਾਂ shiromani akali dal ਲਿਖਿਆ ਤੇ ਉਹ shiromani akali dal ਦੀ ਹੀ ਭਰਤੀ ਕਰ ਰਹੇ ਨੇ। ਜਿਹੜੀ ਉਹ ਗੱਲ ਕਰ ਰਹੇ ਨੇ ਨਾ ਕਿ ਜੇ ਮੰਨ ਵੀ ਲਈਏ ਵੀ ਉਹ ਨਵੀਂ ਪਾਰਟੀ ਦੀ ਗੱਲ ਕਰ ਰਹੇ ਨੇ, ਇੱਕ ਤਰੀਕੇ ਨਾਲ ਉਹ shiromani akali dal ਦੀ ਪੁਨਰ ਸੁਰਜੀਤੀ ਦੀ ਗੱਲ ਕਰ ਰਹੇ ਨੇ ਕਿ shiromani akali dal ਨੂੰ ਪੁਨਰ ਸੁਰਜੀਤ ਕਰਨਾ ਹੈ, ਕਿਉਂਕਿ ਜਥੇਦਾਰ ਸਾਹਿਬਾਨਾਂ ਨੇ ਉਦੋਂ ਕਿਹਾ ਸੀ ਕਿ ਇਹ ਲੀਡਰਸ਼ਿਪ ਹੈ ਜਿਹੜੀ ਇਹ ਨਵੇਂ ਸਿਰੇ ਤੋਂ ਆਉਣੀ ਚਾਹੀਦੀ ਹੈ, ਇਹ ਨੈਤਿਕ ਆਧਾਰ ਗਵਾ ਚੁੱਕੀ ਹੈ, ਸਾਨੂੰ ਸਾਰਿਆਂ ਨੂੰ ਪਤਾ ਹੈ। ਹੁਣ ਰੌਲਾ ਕੀ ਹੈ? ਰੌਲਾ ਇਹ ਹੈ ਕਿ ਸ਼ਿਕਾਇਤ ਲੈ ਕੇ ਜਿਹੜੀ ਧਿਰ ਗਈ ਸੀ ਉਹਨੂੰ ਉਦੋਂ ਬਾਗੀ ਧਿਰ ਕਿਹਾ ਗਿਆ, ਜਿਨ੍ਹਾਂ ਦੇ ਖਿਲਾਫ ਸ਼ਿਕਾਇਤ ਹੋਈ ਸੀ ਉਹਨਾਂ ਨੂੰ ਦਾਗੀ ਧਿਰ ਕਿਹਾ ਗਿਆ। ਜਥੇਦਾਰ ਸਾਹਿਬਾਨਾਂ ਨੇ ਸਜ਼ਾ ਲਾਈ, ਹੁਕਮਨਾਮੇ ਪੂਰੇ ਪ੍ਰਵਾਨ ਕਰਨੇ ਸੀ ਤੇ ਦਾਗੀ ਬਾਗੀ ਇਕੱਠੇ ਹੋਣੇ ਸੀ, ਜਿਹੜੇ ਹੋਏ ਨਹੀਂ। ਮੈਂ ਇਹ ਕਹੂੰਗਾ ਦਾਗੀ ਬਾਗੀ ਇਕੱਠੇ ਹੋ ਨਹੀਂ ਸਕੇ, ਇਸ ਕਰਕੇ ਇੱਕ ਦੂਜੇ ਨੂੰ ਧੜਾ ਕਹਿ ਰਹੇ ਨੇ। ਹੁਣ ਅਸਲ ਨਿਤਾਰਾ ਜਿਹੜਾ ਹੋਣਾ ਹੈ ਸੰਦੀਪ ਜੀ, ਜਦੋਂ ਇਹ ਭਰਤੀ ਮੁੱਕ ਗਈ ਜੂਨ ਦੇ ਵਿੱਚ, ਇਹ ਭਰਤੀ ਜਿਵੇਂ ਮਨਪ੍ਰੀਤ ਇਆਲੀ ਉਹਨਾਂ ਦਾ ਬਿਆਨ ਆਇਆ, ਦੇਖੋ ਗੁਰਪ੍ਰਤਾਪ ਵਡਾਲਾ ਉਹਨਾਂ ਦਾ ਜਿਹੜਾ ਬਿਆਨ ਹੈ,
ਹਾਂ, ਅੱਛਾ ਡੱਲਾ ਸਾਹਿਬ ਇੱਥੇ ਹਾਂ ਬਿਲਕੁਲ ਠੀਕ ਗੱਲ ਹੈ, ਮਨਪ੍ਰੀਤ ਇਆਲੀ ਹੋਣੀ ਇਸ ਗੱਲ ਦੇ ਉੱਤੋਂ ਪੂਰੀ ਗੱਲ ਕਲੀਅਰ ਕਰਦੇ ਦਿਖਾਈ ਦਿੰਦੇ ਆ ਆਪਣੇ ਬਿਆਨ ਦੇ ਵਿੱਚ, ਕਹਿੰਦੇ ਇਹੋ ਜਿਹੀ ਕੋਈ ਗੱਲ ਹੀ ਨਹੀਂ ਹੈਗੀ। ਫਿਰ ਇਹਦਾ ਮਤਲਬ ਇਹ ਵੀ ਹੈ ਡੱਲਾ ਸਾਹਿਬ ਵੀ ਆਪਸ 'ਚ ਤਾਲਮੇਲ ਦੀ ਕਮੀ ਵੀ ਹੈ ਕਿਤੇ ਪੰਜ ਮੈਂਬਰੀ ਕਮੇਟੀ 'ਚ?
ਨਹੀਂ ਨਹੀਂ ਕਈ ਵਾਰੀ ਜਦੋਂ ਕੋਈ ਨਿੱਜੀ ਵਿੱਚ ਦੇਖੋ ਗੁਰਪ੍ਰਤਾਪ ਵਡਾਲਾ ਵੀ ਬੜੇ ਸਿਆਣੇ ਮੈਂਬਰ ਨੇ ਕਮੇਟੀ ਦੇ, ਜਥੇਦਾਰ ਸਾਹਿਬਾਨਾਂ ਨੇ ਜਿਹੜਾ ਹੁਕਮ ਸੁਣਾਇਆ ਉਹਦੇ 'ਚ ਉਹਨਾਂ ਦਾ ਨਾਮ ਹੈ। ਜਥੇਦਾਰ ਵਡਾਲਾ ਹੁਕਮਨਾਮੇ ਦਾ ਹਿੱਸਾ ਨੇ। ਦੋ ਦਸੰਬਰ ਦਾ ਜਿਹੜਾ ਹੁਕਮਨਾਮਾ ਹੋਇਆ ਉਸ ਹੁਕਮਨਾਮੇ 'ਚੋਂ ਕਮੇਟੀ ਦੀ ਗੱਲ ਆਈ ਹੈ। ਹੁਣ ਜਥੇਦਾਰ ਸਾਹਿਬ ਨੇ ਜਦੋਂ ਬਣਾਤਾ ਗੁਰਪ੍ਰਤਾਪ ਵਡਾਲਾ ਨੂੰ, ਤੇ ਉਹਨਾਂ ਨੇ ਬਹੁਤ ਸੋਚ ਪਰਖ ਕੇ ਗੱਲਾਂ ਬਣਾਈਆਂ। ਕਈ ਵਾਰੀ ਵਿਅਕਤੀ ਜਦੋਂ ਕਿਸੇ ਗੱਲ ਨੂੰ ਐਲੈਬੋਰੇਟ ਕਰਦਾ ਹੈ, ਜਿਵੇਂ ਮੈਂ ਵੀ ਕੋਈ ਗੱਲ ਕਹਿ ਰਿਹਾ, ਹੋ ਸਕਦਾ ਮੈਂ ਕਈ ਗੱਲਾਂ 'ਚ ਤਕਨੀਕੀ ਤੌਰ ਤੇ ਜ਼ਿਆਦਾ ਸਿਆਣਾ ਨਾ ਹੋਵਾਂ, ਜਾਂ ਕਈ ਗੱਲਾਂ ਮੈਂ ਤਕਨੀਕੀ ਤੌਰ ਤੇ ਜਿਵੇਂ ਤੁਸੀਂ ਪੁੱਛੀਆਂ ਮੈਨੂੰ ਪਤਾ ਹੋਵੇ ਮੈਂ ਸਮਝਾ ਨਾ ਸਕਦਾ ਹੋਵਾਂ। ਮਨੁੱਖੀ ਘਾਟ ਰਹਿ ਜਾਂਦੀ ਹੈ ਕਈ ਵਾਰੀ। ਕਈ ਵਾਰੀ ਕਈ ਲੀਡਰ ਬਹੁਤ ਚੰਗੇ ਬੋਲਣ ਵਾਲੇ ਹੁੰਦੇ ਨੇ, ਕਈ ਬੜੇ ਇੰਟੈਲੀਜੈਂਟ ਹੁੰਦੇ ਨੇ, ਉਹਨਾਂ ਨੂੰ ਬੋਲਣਾ ਨਹੀਂ ਆਉਂਦਾ। ਸੰਦੀਪ ਜੀ, ਕਈ ਵਾਰੀ ਆਪਾਂ ਦੇਖਦੇ ਹਾਂ ਨਾ ਸਕੂਲ 'ਚ, ਆਪਾਂ ਬੱਚਾ ਦੇਖ ਕੇ ਕਹਿ ਨਹੀਂ ਸਕਦੇ ਵੀ ਇਹ ਬੜਾ ਇੰਟੈਲੀਜੈਂਟ ਹੋਣਾ, ਆਪਾਂ ਕਹਿਣਾ ਇਹ ਤਾਂ ਬੜਾ ਸ਼ਰਾਰਤੀ ਜਿਹਾ ਲੱਗਦਾ, ਪਰ ਉਹ ਪੜ੍ਹਾਈ ਲਿਖਾਈ 'ਚ ਬੜਾ ਹੁਸ਼ਿਆਰ ਹੁੰਦਾ। ਕਈ ਵਾਰੀ ਚੀਜ਼ਾਂ ਦੱਸਣ ਕਰ ਕੀ ਰਹੇ ਆ ਔਰ ਦੱਸਣ 'ਚ ਫਰਕ ਰਹਿ ਜਾਂਦਾ। ਸੋ ਪਰ ਗੁਰਪ੍ਰਤਾਪ ਵਡਾਲਾ ਉਹਨਾਂ ਦੀ ਮੈਂ ਪੂਰੀ ਇੰਟਰਵਿਊ ਸੁਣੀ ਨਹੀਂ, ਪਰ ਜਿੰਨਾ ਕੁ ਮੈਂ ਟ੍ਰੇਲਰ ਜਾਂ ਸੁਣਿਆ ਉਹਦੇ ਮੁਤਾਬਕ ਉਹ ਇਹੀ ਕਹਿ ਰਹੇ ਨੇ ਕਿ shiromani akali dal ਦੀ ਹੀ ਇੱਕ ਤਰੀਕੇ ਨਾਲ ਉਹ ਪੁਨਰ ਸੁਰਜੀਤੀ ਦੀ ਗੱਲ ਕਰਦੇ ਨੇ। ਉਹ ਤਾਂ ਹੋਣਾ ਹੀ ਹੈ, ਹੁਣ ਜਦੋਂ ਭਰਤੀ ਕਮੇਟੀ ਦੀ ਭਰਤੀ ਮੁਕੰਮਲ ਹੋ ਜਾਣੀ ਹੈ, ਭਰਤੀ ਕਮੇਟੀ ਦੇ ਪੰਜੇ ਮੈਂਬਰਾਂ ਨੇ ਉਹ ਭਰਤੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸੌਂਪ ਦੇਣੀ ਹੈ। ਭਰਤੀ ਕਮੇਟੀ ਦਾ ਕੰਮ ਤਾਂ ਇੰਨਾ ਹੀ ਹੈ ਨਾ। ਫਿਰ ਫੈਸਲਾ ਸ਼੍ਰੀ ਅਕਾਲ ਤਖਤ ਸਾਹਿਬ ਨੇ ਕਰਨਾ ਹੈ, ਸਿੱਖ ਕੌਮ ਨੇ ਕਰਨਾ ਹੈ।
ਡੱਲਾ ਸਾਹਿਬ, ਗੁਸਤਾਖੀ ਮਾਫ, ਇੱਕ ਗੱਲ ਹੋਰ ਦੱਸਿਓ ਵੀ ਇਹ ਅਕਾਲ ਤਖਤ ਸਾਹਿਬ ਨੂੰ ਤੇ ਇਹ ਸਾਰਾ ਜਿਹੜਾ ਡਾਟਾ ਬਣਾ ਕੇ ਭਰਤੀ ਦਾ ਸੌਂਪਣਗੇ, ਕੀ ਫਿਰ ਇਲੈਕਸ਼ਨ ਕਮਿਸ਼ਨ ਕੋਲ ਵੀ ਜਾ ਸਕਦੀ ਹੈ ਪੰਜ ਮੈਂਬਰੀ ਕਮੇਟੀ ਵੀ ਦੇਖੋ ਸਾਨੂੰ ਆਦੇਸ਼ ਹੋਇਆ ਸੀ, ਅਸੀਂ ਭਰਤੀ ਕਰ ਦਿੱਤੀ ਆ, ਨਾਲ ਅਸੀਂ ਦਸਤਾਵੇਜ਼ ਲਗਾਏ ਆ, ਪਛਾਣ ਪੱਤਰ ਲਾਏ ਆ, ਸ਼ਨਾਖਤੀ ਕਾਰਡ ਨਾਲ ਲਾ ਦਿੱਤੇ ਆ, ਇਹ ਇਲੈਕਸ਼ਨ ਕਮਿਸ਼ਨ ਵੀ ਜਾ ਸਕਦੇ ਆ ਜੀ?
ਦੇਖੋ, ਆਪਾਂ ਇਹਨੂੰ ਤਕਨੀਕੀ ਤੌਰ ਤੇ ਸਮਝੀਏ। ਪੰਜ ਮੈਂਬਰੀ ਭਰਤੀ ਕਮੇਟੀ ਦਾ ਕੰਮ ਕੀ ਹੈ? ਕਿ ਭਰਤੀ ਕਰਨੀ ਹੈ ਤੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸੌਂਪਣੀ ਹੈ। ਇਸ ਪੰਜ ਮੈਂਬਰੀ ਕਮੇਟੀ ਨੇ ਇਹ ਭਰਤੀ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸੌਂਪ ਦੇਣੀ ਹੈ। ਹੁਣ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਸਾਹਿਬਾਨ ਹੋਣਗੇ, ਜਾਂ ਤਾਂ ਪੰਜ ਜਥੇਦਾਰ ਸਾਹਿਬਾਨਾਂ ਦੀ ਮੀਟਿੰਗ ਹੋਏਗੀ, ਫਿਰ ਉਹ ਫੈਸਲਾ ਕਰਨਗੇ ਕਿ ਇਸ ਭਰਤੀ ਦਾ ਇਸ ਭਰਤੀ ਨੂੰ ਜਿਹੜੀ ਹੁਕਮਨਾਮੇ ਦੇ ਤਹਿਤ ਕੀਤੀ ਗਈ ਹੈ, ਹੁਣ ਇਹਦੇ ਤੇ ਅਸੀਂ ਅਗਲਾ ਰੁਖ ਕੀ ਲੈਣਾ ਹੈ। ਹਾਂ, ਜਦੋਂ ਇਹ ਭਰਤੀ ਹੋ ਜਾਏਗੀ, ਪੰਜ ਮੈਂਬਰੀ ਭਰਤੀ ਕਮੇਟੀ ਦੇ ਜਿਹੜੇ ਲੋਕ ਨੇ ਭਰਤੀ ਜਮ੍ਹਾਂ ਕਰਾ ਦੇਣਗੇ ਸ਼੍ਰੀ ਅਕਾਲ ਤਖਤ ਸਾਹਿਬ ਤੇ, ਤੇ ਫਿਰ ਸ਼੍ਰੀ ਅਕਾਲ ਤਖਤ ਸਾਹਿਬ ਨੇ ਹੀ ਫੈਸਲਾ ਕਰਨਾ ਹੈ ਕਿ ਹੁਣ ਇਹਦਾ ਅੱਗੇ ਅਸੀਂ ਕੀ ਕਰਨਾ ਹੈ। ਇਸ ਕਰਕੇ ਜਿਹੜੇ ਬਾਕੀ ਦੇ ਸਵਾਲ ਨੇ ਸੰਦੀਪ ਜੀ, ਉਹ ਹਜੇ ਪੈਦਾ ਨਹੀਂ ਹੋ ਸਕਦੇ। ਹਾਂ, ਭਵਿੱਖ 'ਚ ਬਹੁਤ ਕੁਝ ਸੰਭਵ ਹੈ। ਜਦੋਂ ਦੇਖੋ, ਜਿਹੜੀ ਪੰਜ ਮੈਂਬਰੀ ਕਮੇਟੀ ਹੈ ਜਾਂ ਜਿਹੜੇ ਪੁਰਾਣੇ ਲੀਡਰ ਨੇ ਸੁਧਾਰ ਲਹਿਰ ਵਾਲੇ, ਉਹ ਕੀ ਇਲਜ਼ਾਮ ਲਾਉਂਦੇ ਨੇ sukhbir badal ਦੇ ਧੜੇ ਤੇ ਕਿ sukhbir badal ਦੇ ਧੜੇ ਨੇ ਦੋ ਦਸੰਬਰ ਦਾ ਹੁਕਮਨਾਮਾ ਨਹੀਂ ਮੰਨਿਆ। ਤੇ ਜਦੋਂ ਭਰਤੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਦਿੱਤੀ ਜਾਏਗੀ, ਉਹ ਤਾਂ ਪੰਜ ਮੈਂਬਰੀ ਕਮੇਟੀ ਨੇ ਦੇਤੀ, ਪੰਜ ਮੈਂਬਰੀ ਕਮੇਟੀ ਦਾ ਕੰਮ ਖਤਮ ਹੋ ਗਿਆ। ਉਸ ਤੋਂ ਬਾਅਦ ਜਿਹੜੇ ਉਹ ਲੀਡਰ ਨੇ ਜਿਹੜੇ ਸੁਧਾਰ ਲਹਿਰ ਨਾਲ ਜੁੜੇ ਹੋਏ ਸੀ, ਉਹਨਾਂ ਦੇ ਵਿੱਚੋਂ ਕੋਈ ਲੀਡਰ ਉਹ ਚੋਣ ਕਮਿਸ਼ਨ ਕੋਲੇ ਵੀ ਜਾ ਸਕਦੇ ਨੇ, ਜਿਵੇਂ ਸੁਖਜਿੰਦਰ ਰੰਧਾਵਾ ਨੇ ਚੋਣ ਕਮਿਸ਼ਨ ਨੂੰ ਚਿੱਠੀ ਲਿਖਤੀ। ਉਹ ਧਿਰ ਜਿਹੜੇ ਜਿਨ੍ਹਾਂ ਨੂੰ ਪੁਰਾਣੇ ਸਮੇਂ 'ਚ ਬਾਗੀ ਕਹਿੰਦੇ ਸੀ, ਪ੍ਰੋਫੈਸਰ ਚੰਦੂ ਮਾਜਰਾ ਹੋ ਗਏ, ਬੀਬੀ ਜਗੀਰ ਕੌਰ ਹੋ ਗਏ, ਉਹਨਾਂ ਦੀ ਆਪਣਾ ਅਧਿਕਾਰ ਖੇਤਰ ਹੈ। ਉਹਨਾਂ ਨੂੰ ਅਗਰ ਲੱਗੇ ਕਿ ਜਿਹੜੀ sukhbir singh badal ਉਹਨਾਂ ਵਾਲੇ ਪਾਸੇ ਭਰਤੀ ਕੀਤੀ ਗਈ ਹੈ ਉਹਦੇ 'ਚ ਕੋਈ ਸ਼ੱਕ ਸ਼ੁਬਾ ਹੈ, ਉਹ ਜਾ ਸਕਦੇ ਨੇ ਇਲੈਕਸ਼ਨ ਕਮਿਸ਼ਨ ਕੋਲੇ ਵੀ, ਉਹ ਕੋਰਟ ਕਚਹਿਰੀਆਂ 'ਚ ਵੀ ਜਾ ਸਕਦੇ ਨੇ। ਦੇਖੋ, ਇਹ ਮਾਮਲੇ ਸੰਦੀਪ ਜੀ ਇਹ ਬੜੇ ਤਕਨੀਕੀ ਨੇ। ਹੁਣ ਮਨਪ੍ਰੀਤ ਇਆਲੀ, ਉਹ ਤਾਂ shiromani akali dal ਦੇ ਵਿਧਾਇਕ ਦਲ ਦੇ ਆਗੂ ਨੇ, ਉਹ shiromani akali dal ਦੇ ਵਿਧਾਇਕ ਦਲ ਦੇ ਆਗੂ ਨੇ ਵਿਧਾਨ ਸਭਾ 'ਚ, ਔਰ akali dal ਦੇ ਇੱਕ ਐਮ ਐਲ ਏ ਅਸਤੀਫਾ ਦੇ ਚੁੱਕੇ ਨੇ। ਉਹਨਾਂ ਦਾ ਅਸਤੀਫਾ ਉਹ ਵਿਧਾਨ ਸਭਾ ਦੇ ਸਪੀਕਰ ਕੋਲੇ ਹੈ, ਉਹਦੇ ਤੇ ਆਖਰੀ ਸਪਸ਼ਟਤਾ ਆਈ ਨਹੀਂ, ਉਹਦੇ ਤੇ ਵੀ ਪੂਰੀ ਸਪਸ਼ਟਤਾ ਨਹੀਂ ਆਈ, ਉਹ ਵੀ ਕਾਨੂੰਨੀ ਗੇੜ 'ਚ ਹੈ ਅਸਤੀਫਾ। ਸੋ ਤਿੰਨ ਮੈਂਬਰ ਨੇ shiromani akali dal ਦੇ, ਸਿਰਫ ਸਟੇਟਸ ਹੈ ਜਿਹੜਾ ਉਹ ਤਿੰਨਾਂ ਐਮਐਲਏਆਂ ਦਾ ਅਗਰ ਇਹ ਗੱਲ ਕੱਲ੍ਹ ਨੂੰ ਵਿਧਾਨ ਸਭਾ ਦੇ ਵਿੱਚ ਮਨਪ੍ਰੀਤ ਇਆਲੀ ਚੱਕਦੇ ਨੇ, ਕਿਉਂਕਿ ਉਹ ਵਿਧਾਇਕ ਨੇ, ਐਮਐਲਏ ਨੇ, ਅਗਰ ਉਹ ਕੱਲ੍ਹ ਨੂੰ ਵਿਧਾਨ ਸਭਾ 'ਚ ਇਹ ਗੱਲ ਚੱਕਦੇ ਨੇ shiromani Akali Dal ਦੇ ਸਿੰਬਲ ਦੇ ਸਬੰਧ 'ਚ ਕੋਈ ਕੋਈ ਆਵਾਜ਼ ਖੜੀ ਕਰਦੇ ਨੇ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ akali dal ਦੇ ਕੁਝ ਲੀਡਰਾਂ ਨੇ ਕਿਹਾ ਸੀ ਕਿ ਅਸੀਂ ਪਾਰਟੀ ਤੋਂ ਮੰਗ ਕਰਾਂਗੇ ਕਿ ਮਨਪ੍ਰੀਤ ਇਆਲੀ ਤੇ ਕਾਰਵਾਈ ਕੀਤੀ ਜਾਵੇ, ਕਿ ਵਿਧਾਨ ਸਭਾ ਦੇ ਵਿੱਚ ਜਿਹੜੀ ਉਹਨਾਂ ਨੇ ਗੱਲ ਕੀਤੀ ਉਹ ਸਹੀ ਨਹੀਂ ਸੀ। ਪਰ ਮਨਪ੍ਰੀਤ ਇਆਲੀ ਨੇ ਤਾਂ ਬਿਲਕੁਲ ਸਹੀ ਗੱਲ ਕੀਤੀ ਸੀ। ਮਨਪ੍ਰੀਤ ਇਆਲੀ ਨੇ ਕੀ ਕਿਹਾ? ਮਨਪ੍ਰੀਤ ਇਆਲੀ ਨੇ ਵਿਧਾਨ ਸਭਾ ਦੇ ਵਿੱਚ ਦੁੱਖ ਪ੍ਰਗਟ ਕੀਤਾ ਬਤੌਰ ਸਿੱਖ ਕਿ ਜਿਸ ਤਰ੍ਹਾਂ ਨਾਲ ਜਥੇਦਾਰ ਸਾਹਿਬਾਨਾਂ ਨੂੰ ਹਟਾਇਆ ਗਿਆ ਉਹ ਪੰਥ ਦੀਆਂ ਲੋਕਾਂ ਦੀਆਂ ਭਾਵਨਾਵਾਂ ਦੇ ਅਨੁਕੂਲ ਨਹੀਂ ਸੀ। ਹੁਣ ਐਸਜੀਪੀਸੀ ਕੌਣ ਚੁਣਦਾ ਹੈ? ਲੋਕ ਚੁਣਦੇ ਆ ਨਾ, ਤੇ ਲੋਕ ਆਪਣੀ ਭਾਵਨਾ ਦਾ ਇਜ਼ਹਾਰ ਵੀ ਕਰ ਸਕਦੇ ਨੇ, ਡੈਮੋਕ੍ਰੇਸੀ 'ਚ ਸਭ ਨੂੰ ਹੱਕ ਹੈ। ਹੁਣ ਕੱਲ sukhbir ਨੇ ਨਹੀਂ ਆਪਣੀ ਭਾਵਨਾ ਦਾ ਇਜ਼ਹਾਰ ਕੀਤਾ। sukhbir badal ਦੀ ਭਾਵਨਾ ਇਹ ਹੈ, ਉਹ ਕਹਿੰਦਾ ਜਥੇਦਾਰ ਤਖਤ ਸਾਹਿਬਾਨਾਂ ਤੇ ਜਥੇਦਾਰ ਸਾਹਿਬਾਨਾਂ ਤੇ ਸੈਂਟਰ ਨੇ ਇੱਕ ਤਰੀਕੇ ਨਾਲ ਕਬਜ਼ਾ ਕਰ ਲਿਆ ਸੀ, ਐਸਜੀਪੀਸੀ ਨੇ ਕਬਜ਼ਾ ਛਡਾਇਆ। ਇਹਦਾ ਮਤਲਬ sukhbir badal ਨੇ,
ਤੇ ਏਦਾਂ ਏਦਾਂ ਤਾਂ ਡੱਲਾ ਸਾਹਿਬ ਆਪਣੇ ਜਥੇਦਾਰ gargaj ਸਾਹਿਬ ਨੂੰ haryana ਦੇ ਮੁੱਖ ਮੰਤਰੀ ਵੀ ਮਿਲ ਕੇ ਗਏ ਆ।
ਹਾਂ ਹੁਣ ਦੇਖੋ ਸਵਾਲ ਚੱਕਦੇ ਸੀ ਵੀ giani harpreet singh ਨੂੰ ਅਮਿਤ ਸ਼ਾਹ ਜੀ ਮਿਲਣ ਆ ਗਏ। ਜਦੋਂ ਕੋਈ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੈ ਤੇ ਅਮਿਤ ਸ਼ਾਹ ਅਗਰ ਉਹਨਾਂ ਨੂੰ ਮਿਲਣ ਆਏ ਨੇ, ਤੇ ਮੈਂ ਤਾਂ ਕਹਿੰਦਾ ਫਰਜ਼ ਬਣਦਾ ਅਮਿਤ ਸ਼ਾਹ ਜੀ ਦਾ ਕਿ ਉਹ ਵੀ ਜਥੇਦਾਰ ਸਾਹਿਬਾਨਾਂ ਨੂੰ ਆ ਕੇ ਉਹਨਾਂ ਦਾ ਸਜਦਾ ਕਰਨ, ਤਖਤ ਸਾਹਿਬਾਨਾਂ ਦਾ ਸਜਦਾ ਕਰਨ, ਜਥੇਦਾਰ ਸਾਹਿਬਾਨਾਂ ਤੋਂ ਪੁੱਛਣ ਕਿ ਪੰਥ ਤੇ ਕੌਮ ਲਈ ਅਸੀਂ ਕੀ ਕਰ ਸਕਦੇ ਹਾਂ। ਪ੍ਰਸ਼ਾਸਨਿਕ ਤੌਰ ਤੇ ਪ੍ਰਸ਼ਾਸਨਿਕ ਤੌਰ ਤੇ ਕਿੰਨੇ ਫੈਸਲੇ ਨੇ। ਦੇਖੋ akali dal ਅੱਗੇ ਤਾਂ ਇਹ ਸਵਾਲ ਖੜਾ ਹੈ ਵੀ ਕੀ akali dal ਨੇ ਧਾਰਾ ਪੱਚੀ ਤੇ ਫੈਸਲਾ ਕਰਾ ਲਿਆ? ਐਨਡੀਏ ਨਾਲ ਸਾਂਝ ਰਹੀ ਇੰਨੀ ਦੇਰ, ਬੀਜੇਪੀ ਤੋਂ ਧਾਰਾ ਪੱਚੀ ਤੇ ਫੈਸਲਾ ਨਹੀਂ ਕਰਾ ਸਕੇ akali dal ਵਾਲੇ। ਹੁਣ ਪਾਰਲੀਮੈਂਟ ਦੇ ਵਿੱਚ ਬੋਲਦੇ ਨੇ ਕਿ ਧਾਰਾ ਪੱਚੀ ਤੇ ਤੁਸੀਂ ਫੈਸਲਾ ਕਰੋ। ਜਦੋਂ ਨਾਲ ਸੀ ਉਦੋਂ ਨਹੀਂ। ਇਸ ਕਰਕੇ ਜਿਹੜੀ ਇਹ ਨੌਬਤ ਆਈ ਹੈ ਨਵੇਂ ਸਿਰੇ ਤੋਂ ਭਰਤੀ, ਦੋ ਦਸੰਬਰ ਦਾ ਹੁਕਮ, ਗੁਨਾਹ ਜਾ ਕੇ ਕਬੂਲ ਕੀਤੇ। ਦੇਖੋ ਹੁਣ ਜਦੋਂ ਲੀਡਰ ਗੁਨਾਹ ਜਾ ਕੇ ਕਬੂਲ ਕਰ ਗਏ, ਜਦੋਂ ਉਹਨਾਂ ਨੇ ਗੁਰੂ ਸਾਹਿਬ ਅੱਗੇ ਮੰਨ ਲਿਆ ਕਿ ਅਸੀਂ ਇਹ ਗੁਨਾਹ ਕੀਤੇ ਨੇ, ਤੇ ਫਿਰ ਤਾਂ ਗੱਲ ਮੁੱਕ ਗਈ ਸੰਦੀਪ ਜੀ। ਫਿਰ ਤਾਂ ਲੋਕ ਉਹਨਾਂ ਨੂੰ ਗੁਨਾਹਗਾਰ ਵੀ ਕਹਿਣਗੇ, ਔਰ ਕਹਿੰਦੇ ਨੇ ਲੋਕ ਵੀ ਇਹਨਾਂ ਨੇ ਗੁਨਾਹ ਕਬੂਲ ਕੀਤੇ। ਔਰ ਇਹ ਵੀ ਕੁਝ ਲੋਕਾਂ ਦੀ ਸਿਆਸੀ ਸਮਝ ਹੁੰਦੀ ਹੈ, ਉਹ ਬਾਅਦ ਦੇ ਵਿੱਚ ਆ ਕੇ ਇਹ ਕਹਿਣ ਕਿ ਜੀ ਸਿਆਸਤ ਹੋ ਰਹੀ ਸੀ, ਇਹ ਹੋ ਰਿਹਾ ਸੀ, ਅਸੀਂ ਸਭ ਕੁਝ ਝੋਲੀ 'ਚ ਪਵਾ ਲਿਆ। ਇਹ ਉਹਨਾਂ ਲੋਕਾਂ ਦੀ ਕਮਜ਼ੋਰੀ ਹੈ ਜਿਹੜੇ ਐਦਾਂ ਦੀਆਂ ਗੱਲਾਂ ਕਰਦੇ ਆ। ਸਜ਼ਾ ਭੁਗਤਣ ਤੋਂ ਬਾਅਦ ਜਦੋਂ ਤੁਸੀਂ ਗੁਰੂ ਦੇ ਦਰ 'ਚ ਜਾ ਕੇ ਗੁਨਾਹ ਮੰਨ ਕੇ ਸਜ਼ਾ ਭੁਗਤ ਲਈ, ਤੇ ਤੁਸੀਂ ਉਸ ਸਜ਼ਾ ਪ੍ਰਵਾਨਗੀ ਦੀ ਪਵਿੱਤਰਤਾ ਬਰਕਰਾਰ ਰੱਖੋ ਨਾ। ਜੇ ਤੁਸੀਂ ਉਹਦੇ ਤੇ ਸਵਾਲ ਖੜਾ ਕਰੋਗੇ ਵੀ ਮੈਂ ਇਸ ਕਰਕੇ ਭੁਗਤੀ, ਇਸ ਕਰਕੇ ਭੁਗਤੀ, ਸਫਾਈਆਂ ਦਓਗੇ, ਤੇ ਲੋਕ ਤੁਹਾਡੇ ਤੇ ਸਵਾਲ ਖੜੇ ਕਰਨਗੇ। ਸੋ ਤੁਸੀਂ ਆਪਣੇ ਤੇ ਜੇ ਆਪ ਹੀ ਸਵਾਲ ਖੜੇ ਕਰਾਉਣੇ ਨੇ, ਤੇ ਇਹਦੇ 'ਚ ਫਿਰ ਮੈਂ ਕੀ ਕਰ ਸਕਦਾ ਸੰਦੀਪ ਜੀ, ਜਾਂ ਤੁਸੀਂ ਕੀ ਕਰ ਸਕਦੇ ਹੋ, ਜਾਂ ਲੋਕ ਕੀ ਕਰ ਸਕਦੇ ਨੇ? ਲੋਕਾਂ ਨੇ ਤਾਂ ਜੋ ਤੁਸੀਂ ਲੋਕਾਂ ਦੇ ਸਾਹਮਣੇ ਬੋਲ ਰਹੇ ਹੋ, ਜੋ ਤੁਹਾਡਾ ਆਚਰਣ ਪੇਸ਼ ਹੋ ਰਿਹਾ, ਲੋਕਾਂ ਨੇ ਤਾਂ ਉਹਦੇ ਹਿਸਾਬ ਨਾਲ ਤੁਹਾਡੇ ਨਾਲ ਨਿਬੜਨਾ। ਸੋ ਇਸ ਕਰਕੇ ਜਿਹੜੀ ਗੱਲ ਪੰਜ ਮੈਂਬਰੀ ਕਮੇਟੀ ਤੇ ਮੈਂ ਮੁੜਿਆ ਵਾਂ, ਪੰਜ ਮੈਂਬਰੀ ਕਮੇਟੀ ਦਾ ਕੰਮ ਹੈ ਭਰਤੀ ਕੀਤੀ ਔਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸੌਂਪਤੀ। ਅਗਲਾ ਕੰਮ ਜਥੇਦਾਰ ਸਾਹਿਬਾਨਾਂ ਦਾ ਹੈ। ਦੇਖੋ, giani Gargaj ਸਾਹਿਬ ਨੇ ਤਾਂ ਪਹਿਲਾਂ ਹੀ ਕਹਿਤਾ ਸੀ ਕਿ ਦੋ ਦਸੰਬਰ ਦੇ ਹੁਕਮਨਾਮੇ, ਇਹਨਾਂ 'ਚ ਕੋਈ ਤਬਦੀਲੀ ਨਹੀਂ ਹੋਊਗੀ। ਹੁਣ ਉਹ ਤੇ ਜਿਹੜੇ ਵੀ ਜਥੇਦਾਰ ਸਾਹਿਬ ਹੋਣਗੇ, ਉਹ ਪੰਜ ਮੈਂਬਰੀ ਭਰਤੀ ਕਮੇਟੀ ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਉਹਨਾਂ ਨੂੰ ਲਾਗੂ ਕਰਵਾਉਣਗੇ, ਉਹ ਉਹਨਾਂ ਦਾ ਅਧਿਕਾਰ ਖੇਤਰ ਹੈ। ਦੇਖੋ, ਪਰ ਇੱਕ ਗੱਲ ਹੈ, ਜਿਸ ਤਰ੍ਹਾਂ ਦੀ ਆਪਾਂ ਪਰੰਪਰਾ ਦੇਖਦੇ ਹਾਂ, ਸਾਡੇ ਜਥੇਦਾਰ ਸਾਹਿਬ ਪਤਾ ਨਹੀਂ ਕਦੋਂ ਬਦਲੇ ਜਾਣ। ਸੰਦੀਪ ਜੀ, ਇਹ ਕੋਈ ਗਰੰਟੀ ਨਹੀਂ ਹੁੰਦੀ ਆਪਾਂ ਕੱਲ ਸਵੇਰੇ ਸੁੱਤੇ ਉੱਠੀਏ ਤੇ ਆਪਾਂ ਨੂੰ ਪਤਾ ਲੱਗੇ ਵੀ ਸਵੇਰੇ ਸਵੇਰੇ ਤਾਂ ਜਥੇਦਾਰ ਸਾਹਿਬ ਨਵੇਂ ਆ ਗਏ। ਇਸੇ ਕਰਕੇ ਸਿੱਖ ਕੌਮ ਦੀਆਂ ਭਾਵਨਾਵਾਂ ਨੇ ਕਿ ਮਾਨ ਮਰਿਆਦਾ ਬਣੇ, ਵਿਧੀ ਵਿਧਾਨ ਬਣੇ, ਪਰੰਪਰਾ ਬਣੇ। ਜਥੇਦਾਰ, ਦੇਖੋ, ਪ੍ਰਧਾਨ ਮੰਤਰੀ ਦਾ ਵੀ ਕਾਰਜਕਾਲ ਪੰਜ ਸਾਲ ਹੈ, ਰਾਸ਼ਟਰਪਤੀ ਦਾ ਵੀ ਪੰਜ ਸਾਲ ਹੈ। ਅਸੀਂ ਜਥੇਦਾਰ ਸਾਹਿਬਾਨਾਂ ਦੇ ਲਈ ਉਹਨਾਂ ਤਖਤ ਸਾਹਿਬਾਨਾਂ ਤੇ ਜਿਹੜੀ ਸੇਵਾ ਹੈ ਉਹ ਵੰਡ ਵੰਡ ਕੇ ਦੇਣੀ ਹੈ, ਤੇ ਅਸੀਂ ਤੈਅ ਕਰੀਏ ਵੀ ਦੋ ਸਾਲ, ਤਿੰਨ ਸਾਲ, ਚਾਰ ਸਾਲ, ਪੰਜ ਸਾਲ, ਛੇ ਸਾਲ, ਤੇ ਉਹ ਛੇ ਫਿਰ ਸਾਨੂੰ ਇਹ ਤਾਂ ਪਤਾ ਹੋਊਗਾ ਨਾ ਜਿਹੜੇ ਜਥੇਦਾਰ ਸਾਹਿਬ ਸੇਵਾ ਸੰਭਾਲਦੇ ਨੇ ਵੀ ਇਹ ਜਥੇਦਾਰ ਸਾਹਿਬ ਹੁਣ ਜੀ ਪੰਜ ਸਾਲ ਜਾਂ ਛੇ ਸਾਲ ਜਥੇਦਾਰ ਸਾਹਿਬ ਰਹਿਣਗੇ। ਇਹੀ ਲੋਕਾਂ ਦੀ ਭਾਵਨਾ ਹੈ। ਹੁਣ ਦੇਖੋ, giani raghubir singh ਉਹਨਾਂ ਨੇ, giani harpreet singh ਉਹਨਾਂ ਨੇ ਜਦੋਂ ਇਹ ਫੈਸਲੇ ਕੀਤੇ, ਕਿਸੇ ਨੂੰ ਥੋੜੀ ਪਤਾ ਸੀ ਕਿ ਜਥੇਦਾਰ ਸਾਹਿਬ ਬਦਲ ਜਾਣਗੇ, ਕਿਸੇ ਨੂੰ ਨਹੀਂ ਸੀ ਪਤਾ। ਇਸੇ ਕਰਕੇ ਨਿਰਾਸ਼ਾ ਆਈ ਹੈ ਕੌਮ 'ਚ, ਦੁੱਖ ਆਇਆ। ਹੁਣ ਭਰਤੀ ਕਮੇਟੀ ਦਾ ਕੰਮ ਹੈ ਭਰਤੀ ਕਰਨਾ। ਭਰਤੀ ਦੀ ਲਹਿਰ ਹੈ, ਇਸ ਤੋਂ ਵੱਡੀ ਲਹਿਰ ਮੈਂ punjab ਦੇ ਇਤਿਹਾਸ 'ਚ ਦੇਖੀ ਨਹੀਂ। ਆਮ ਆਦਮੀ ਪਾਰਟੀ ਦੀ ਦੋ ਹਜ਼ਾਰ ਚੌਦਾਂ ਦੀ ਲਹਿਰ ਤੋਂ ਵੱਡੀ ਲਹਿਰ ਹੈ ਸੰਦੀਪ ਜੀ। ਔਰ ਅੱਜ ਤੁਸੀਂ ਲਿਖ ਲਓ, ਤੁਸੀਂ ਲਿਖ ਲਓ, ਜਿਵੇਂ ਜਿਵੇਂ ਸਮਾਂ ਅੱਗੇ ਵਧੇਗਾ ਪੰਜ ਮੈਂਬਰੀ ਕਮੇਟੀ ਦੀ ਭਰਤੀ ਲਈ ਲੋਕਾਂ 'ਚ ਉਤਸ਼ਾਹ ਵੱਧ ਨਜ਼ਰ ਆਏਗਾ ਸਾਨੂੰ। ਮੇਰੀ ਭਾਵਨਾ ਇਹ ਕਹਿੰਦੀ ਹੈ, ਇਹਦੇ 'ਚ ਕੋਈ ਇਤਰਾਜ਼ ਵਾਲੀ ਗੱਲ ਨਹੀਂ। ਤੁਸੀਂ ਤੁਸੀਂ ਦੇਖਿਓ, ਇਹ ਭਰਤੀ ਕਮੇਟੀ ਦਾ ਮਾਹੌਲ ਹੋਰ ਬਣੇਗਾ।
ਜੀ
ਔਰ ਜਿੱਥੋਂ ਤੱਕ ਗੱਲ ਰਹੀ ਨਿੱਜੀ ਵਿਚਾਰਾਂ ਦੀ, ਦੇਖੋ ਮਾੜੇ ਮੋਟੇ ਨਿੱਜੀ ਵਿਚਾਰ ਆਉਂਦੇ ਰਹਿੰਦੇ ਨੇ, ਇਹਨਾਂ ਨੂੰ ਇੱਕ ਡੈਮੋਕ੍ਰੇਸੀ ਦੇ ਤੌਰ ਤੇ ਲੈਣਾ ਚਾਹੀਦਾ। ਪਰ ਪੰਜ ਮੈਂਬਰੀ ਕਮੇਟੀ ਦੇ ਜਿਹੜੇ ਫੈਸਲੇ ਨੇ ਨਾ ਜੀ, ਉਹ ਸਮੂਹਿਕ ਤੌਰ ਤੇ ਹੁੰਦੇ ਨੇ। ਮੈਂ ਮਨਪ੍ਰੀਤ ਇਆਲੀ ਉਹਨਾਂ ਦਾ ਬਿਆਨ ਸੁਣ ਰਿਹਾ ਸੀ ਕਿ ਅਸੀਂ ਬਹੁਤ ਛੇਤੀ ਪੰਜ ਮੈਂਬਰੀ ਕਮੇਟੀ ਦੀ ਮੀਟਿੰਗ ਕਰਨੀ ਹੈ ਔਰ ਜਿਹੜੇ ਵੀ ਫੈਸਲੇ ਹੋਣਗੇ, ਦੇਖੋ ਫੈਸਲੇ ਕੀ ਹੋਣੇ ਆ, ਫੈਸਲੇ ਹੋਣੇ ਨੇ ਕਿ ਪੰਜ ਮੈਂਬਰੀ ਕਮੇਟੀ ਦੀ ਭਰਤੀ ਕਰਨੀ ਕਿਵੇਂ ਹੈ, ਅੱਗੇ ਕਿਵੇਂ ਵਧਣਾ ਹੈ, ਮੈਂਬਰਸ਼ਿਪ ਦੀ ਕਿਸੇ ਨੂੰ ਦਿੱਕਤ ਨਾ ਆਵੇ, ਕਾਪੀਆਂ ਹਰ ਤੱਕ ਪਹੁੰਚ ਜਾਣ। ਆਖਰੀ ਫੈਸਲਾ ਤਾਂ ਇੱਕੋ ਹੀ ਹੈ ਨਾ ਜੀ ਕਿ ਸਾਰੀ ਭਰਤੀ ਹੋਣ ਤੋਂ ਬਾਅਦ ਇਹ ਸਾਰੀਆਂ ਭਰਤੀਆਂ ਦੇ ਜਿਹੜੇ ਟਰੱਕ ਨੇ ਜਾਂ ਜਿੱਥੇ ਵੀ ਇਹ ਭਰਤੀਆਂ ਰੱਖੀਆਂ ਹੋਣਗੀਆਂ, ਉਹਨਾਂ ਸਾਰਿਆਂ ਦੀ ਜਿਹੜੀ ਜ਼ਿੰਮੇਵਾਰੀ ਹੈ ਭਰਤੀ ਕਮੇਟੀ ਨੇ ਉਹ ਆਪਣੇ ਤੋਂ ਸੌਂਪ ਦੇਣੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨਾਂ ਨੂੰ।
ਜੀ।
ਭਰਤੀ ਸੌਂਪ ਕੇ ਇਹਨਾਂ ਦਾ ਕੰਮ ਖਤਮ ਹੋ ਗਿਆ। ਉਸ ਤੋਂ ਬਾਅਦ ਜੋ ਅਗਲੇ ਹੁਕਮ ਹੋਣਗੇ ਉਹਦੇ ਹਿਸਾਬ ਨਾਲ ਇਹ ਲੋਕ ਪਾਬੰਦ ਹੋਣਗੇ। ਇਸ ਕਰਕੇ ਮੈਨੂੰ ਇਹ ਲੱਗਦਾ ਕਿ ਅਗਰ ਕਿਸੇ ਲੀਡਰ ਨੇ ਕੋਈ ਨਿੱਜੀ ਬਿਆਨ ਦਿੱਤਾ ਵੀ ਹੈ, ਉਹ ਬਿਆਨ ਹਜੇ ਮੈਂ ਸੁਣਿਆ ਨਹੀਂ, ਪੂਰਾ ਸੁਣਾਂਗਾ, ਉਸ ਤੋਂ ਬਾਅਦ ਆਪਾਂ ਉਹਦੇ ਤੇ ਵੀ ਸਵੇਰ ਵਾਲੇ ਪ੍ਰੋਗਰਾਮ 'ਚ ਆਪਣੇ ਵੱਲੋਂ ਵਿਸ਼ਲੇਸ਼ਣ ਕਰਾਂਗੇ। ਪਰ ਭਾਵਨਾ ਉਹਨਾਂ ਦੀ ਵੀ ਇਹੀ ਹੈ ਜਿਹੜਾ ਜਿਹੜਾ ਮੈਂ ਵਿਚਾਰ ਪ੍ਰਗਟ ਕੀਤਾ, ਮੈਨੂੰ ਇਹ ਲੱਗਦਾ।
ਡੱਲਾ ਸਾਹਿਬ, ਹੁਣ ਇਹ ਗੱਲ ਦੱਸੋ ਵੀ ਪ੍ਰਤਾਪ ਬਾਜਵਾ ਵੱਡੇ ਕੱਦ ਦੇ ਨੇਤਾ ਨੇ, ਉਹਨਾਂ ਦੇ ਉੱਤੇ ਇੱਕ ਪਰਚਾ ਦਰਜ ਹੋ ਗਿਆ ਤੇ ਉਹਨਾਂ ਦੇ ਵਕੀਲ ਸਾਹਿਬ ਕਹਿੰਦੇ ਆ ਵੀ ਜੇ ਇਹ ਸਿੱਧ ਹੋ ਜਵੇ ਜਾਂ ਮਤਲਬ ਇਹ ਜਿਹੜੀਆਂ ਧਾਰਾਵਾਂ ਲਾਈਆਂ ਨੇ ਸਜ਼ਾ ਹੋ ਸਕਦੀ ਹੈ, ਤੇ ਫਿਰ ਪ੍ਰਤਾਪ ਬਾਜਵਾ ਨੂੰ ਡੱਲਾ ਸਾਹਿਬ ਸਜ਼ਾ ਹੋ ਸਕਦੀ ਹੈ?
ਨਹੀਂ, ਦੇਖੋ ਸਾਡਾ ਜਿਹੜਾ ਭਾਰਤ ਦਾ ਜਿਹੜਾ ਕਾਨੂੰਨ ਪ੍ਰਕਿਰਿਆ ਹੈ, ਕਿਸੇ ਤੇ ਵੀ ਅਗਰ ਦੋਸ਼ ਸਾਬਤ ਹੋ ਜੇ ਤੇ ਸਜ਼ਾ ਤਾਂ ਹੋ ਸਕਦੀ ਹੈ, ਸਜ਼ਾ ਤਾਂ ਲੋਕ ਭੁਗਤਦੇ ਰਹੇ ਨੇ। ਦੇਖੋ ਸਾਡਾ ਤਾਂ ਸਿਸਟਮ ਇਹ ਹੈ, ਨਵਜੋਤ ਸਿੰਘ ਸਿੱਧੂ ਨੂੰ ਕਿੰਨੇ ਸਾਲਾਂ ਬਾਅਦ ਦੁਬਾਰਾ ਇੱਕ ਸਾਲ ਦੀ ਸਜ਼ਾ ਭੁਗਤਣੀ ਪਈ। ਤੁਸੀਂ ਦੇਖੋ ਲਾਲੂ ਪ੍ਰਸਾਦ ਯਾਦਵ ਨੇ ਸਜ਼ਾ ਭੁਗਤੀ, ਓਮ ਪ੍ਰਕਾਸ਼ ਚੌਟਾਲਾ ਜੀ ਕਿੰਨਾ ਸਮਾਂ, ਅਭੇ ਚੌਟਾਲਾ ਕਿੰਨਾ ਸਮਾਂ ਜੇਲ੍ਹ 'ਚ ਰਹੇ। ਸਜ਼ਾਵਾਂ ਕੋਈ ਨਵੀਂ ਗੱਲ ਨਹੀਂ। ਜਿੱਥੋਂ ਤੱਕ ਗੱਲ ਰਹੀ ਪ੍ਰਤਾਪ ਸਿੰਘ ਬਾਜਵਾ ਦੀ, ਦੇਖੋ ਪ੍ਰਤਾਪ ਸਿੰਘ ਬਾਜਵਾ ਵੀ ਪੰਜਾਬ ਦੇ ਜੁਝਾਰੂ ਲੀਡਰ ਨੇ, ਕਾਂਗਰਸ ਦੇ ਜੁਝਾਰੂ ਲੀਡਰ ਨੇ। ਅੱਛਾ, ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਾਂ, ਕਈ ਵਾਰੀ ਜਦੋਂ ਕਿਸੇ ਲੀਡਰ ਤੇ ਪਰਚਾ ਦਰਜ ਹੁੰਦਾ ਨਾ ਜੀ, ਉਹ ਲੀਡਰ ਤਕੜਾ ਵੀ ਹੋ ਜਾਂਦਾ। ਸਾਡੀ ਸਿਆਸਤ ਇਸ ਤਰ੍ਹਾਂ ਦੀ ਹੈ। ਹੁਣ ਪ੍ਰਤਾਪ ਬਾਜਵਾ ਦੇ ਪਿੱਛੇ ਕਾਂਗਰਸ ਪਾਰਟੀ ਆ ਕੇ ਖੜ ਗਈ ਸਾਰੀ, ਪਰ ਪ੍ਰਤਾਪ ਬਾਜਵਾ ਉਹਨਾਂ ਨੇ ਜਿਹੜੀ ਗੱਲ ਕਹੀ ਹੈ, ਉਹ ਗੱਲ ਜਦੋਂ ਹੁਣ ਕੋਰਟ ਕਚਹਿਰੀਆਂ 'ਚ ਜਾਏਗੀ, ਉਸ ਗੱਲ ਦਾ ਬੜਾ ਵਿਸਥਾਰ ਆਏਗਾ। ਤੁਸੀਂ ਵੇਖੋ ਸੰਦੀਪ ਜੀ, ਬੜੀ ਸਧਾਰਨ ਜਿਹੀ ਗੱਲ ਹੈ, ਪੰਜਾਬ ਦੀ ਸਰਕਾਰ ਨੇ ਇਹ ਕਹਿਤਾ ਸੀ ਕਿ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਜੀ ਪੰਜਾਬ 'ਚ ਹੋਈ ਨਹੀਂ।
ਇਹਦਾ ਮਤਲਬ ਹੈ ਸਾਡੀ Punjab ਦੀ ਪੁਲਿਸ ਤੇ Punjab ਦੀ ਸਰਕਾਰ ਗਲਤੀ ਖਾ ਗਏ ਜਾਂ ਉਹਨਾਂ ਨੂੰ ਪਤਾ ਸੀ, ਉਹਨਾਂ ਨੇ ਦੱਸਿਆ ਨਹੀਂ। ਦੋ ਹੀ ਗੱਲਾਂ ਨੇ ਨਾ। ਜਦੋਂ ਹਾਈ ਕੋਰਟ ਨੇ ਕਮੇਟੀ ਬਣਾਈ ਤੇ ਉਸ ਕਮੇਟੀ ਨੇ ਹਾਈ ਕੋਰਟ 'ਚ ਦੱਸਤਾ ਵੀ ਇਹ ਤਾਂ ਇੰਟਰਵਿਊ Punjab ਦੇ ਖਰੜ 'ਚ ਹੀ ਹੋਈ ਸੀ ਜੀ, ਤੇ ਫਿਰ ਹੁਣ ਅਫਸਰਾਂ ਤੇ ਕਾਰਵਾਈਆਂ ਹੋ ਰਹੀਆਂ ਨੇ। ਇਹਦਾ ਮਤਲਬ ਕੀ ਹੈ? ਕੀ ਉਦੋਂ Punjab ਦੀ ਪੁਲਿਸ ਨੂੰ ਇਹ ਪਤਾ ਸੀ ਕਿ ਇੰਟਰਵਿਊ Punjab 'ਚ ਹੋਈ? ਪਰ Punjab ਦੀ ਪੁਲਿਸ ਕਹਿੰਦੀ Punjab 'ਚ ਇੰਟਰਵਿਊ ਨਹੀਂ ਹੋਈ, ਜਦ ਕਿ ਹੋਈ ਇੱਥੇ ਹੀ ਸੀ। ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਹੈ Punjab ਦੀ ਸਰਕਾਰ ਤੇ Punjab ਦੀ ਪੁਲਿਸ ਜਾਂ ਤਾਂ ਉਦੋਂ ਫੇਲ ਹੋ ਗਏ, ਮਤਲਬ ਜਾਂ ਤਾਂ ਫੇਲ ਹੋ ਗਏ, ਇਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਵੀ ਇੰਟਰਵਿਊ ਇੱਥੇ ਹੋਈ ਸੀ, ਇਹ ਪੰਜਾਬੀਆਂ ਨੂੰ ਕਹੀ ਗਏ ਜੀ ਇੱਥੇ ਨਹੀਂ ਹੋਈ। ਅਸੀਂ ਵੀ, ਮੈਂ ਵੀ ਮੰਨ ਲਿਆ, ਮੈਂ ਕਿਹਾ ਜੀ ਦੇਖੋ ਮੁੱਖ ਮੰਤਰੀ ਕਹਿ ਰਿਹਾ, ਡੀਜੀਪੀ ਕਹਿ ਰਿਹਾ, ਮੈਂ ਨਹੀਂ ਮੰਨਦਾ ਕਿ ਇੰਟਰਵਿਊ ਲਾਰੈਂਸ ਬਿਸ਼ਨੋਈ ਦੀ Punjab 'ਚ ਹੋਈ। ਮੈਂ ਸਟੈਂਡ ਲੈ ਗਿਆ। ਬਾਅਦ 'ਚ ਪਤਾ ਲੱਗਿਆ ਮੈਂ ਤਾਂ ਇਹਨਾਂ ਦੇ ਗਲਤ ਬਿਆਨਾਂ ਤੇ ਸਟੈਂਡ ਲੈ ਗਿਆ। ਤੁਸੀਂ ਸੰਦੀਪ ਜੀ ਦੱਸੋ ਨਾ, ਜਦੋਂ ਡੀਜੀਪੀ ਔਰ ਮੁੱਖ ਮੰਤਰੀ ਕਹਿ ਰਹੇ ਨੇ Punjab 'ਚ ਇੰਟਰਵਿਊ ਨਹੀਂ ਹੋਈ, ਆਪਾਂ ਆਪਣੇ Punjab 'ਚ ਉਹਨਾਂ ਤੋਂ ਵੱਡੇ ਕੌਣ ਨੇ? ਮੁੱਖ ਮੰਤਰੀ ਤੋਂ ਵੱਡਾ ਜਾਂ ਪੁਲਿਸ 'ਚ ਡੀਜੀਪੀ ਤੋਂ ਵੱਡਾ ਕੌਣ ਹੈ? ਮੈਂ ਉਹਨਾਂ ਦੀ ਗੱਲ ਮੰਨੀ ਵੀ ਠੀਕ ਹੈ ਜੀ Punjab 'ਚ ਨਹੀਂ ਹੋਈ, ਪਰ ਉਹ ਗਲਤ ਸਾਬਤ ਹੋ ਗਏ। ਇਸੇ ਤਰ੍ਹਾਂ ਹੁਣ ਪ੍ਰਤਾਪ ਸਿੰਘ ਬਾਜਵਾ ਦਾ ਬਿਆਨ ਹੈ। ਹੁਣ ਪ੍ਰਤਾਪ ਸਿੰਘ ਬਾਜਵਾ ਦੇ ਬਿਆਨ ਪਿੱਛੇ ਅਸਲ ਸੱਚ ਕੀ ਹੈ, ਇਹ ਪਤਾ ਲੱਗਣਾ ਜਦੋਂ ਇਹ ਮਾਮਲਾ ਅਦਾਲਤ 'ਚ ਜਾਣਾ ਹੈ। ਹੁਣ ਅਦਾਲਤ 'ਚ ਜਾ ਕੇ ਪ੍ਰਤਾਪ ਬਾਜਵਾ ਜੀ ਹੋ ਸਕਦਾ ਉਸ ਅਫਸਰ ਦਾ ਨਾਮ ਦੱਸ ਦੇਣ ਜਿਨ੍ਹਾਂ ਨੇ ਉਹਨਾਂ ਨੂੰ ਦੱਸਿਆ ਹੋਵੇ, ਹੋ ਸਕਦਾ ਪ੍ਰਤਾਪ ਬਾਜਵਾ ਜੀ ਅਦਾਲਤ ਦੇ ਵਿੱਚ ਉਹ ਸੋਰਸ ਦੱਸ ਦੇਣ ਵੀ ਮੈਨੂੰ ਤਾਂ ਜੀ ਇਸ ਸੋਰਸ ਤੋਂ ਪਤਾ ਲੱਗਿਆ। ਪ੍ਰਤਾਪ ਬਾਜਵਾ ਜੀ ਨੇ ਇੱਕ ਖਬਰ ਦੀ ਕਟਿੰਗ ਵੀ ਲਾਈ ਹੈ, ਇੱਕ ਹਿੰਦੀ ਅਖਬਾਰ ਹੈ, ਉਹਨਾਂ ਨੇ ਟਵੀਟ ਕੀਤੀ ਹੈ ਉਹ ਅਖਬਾਰ ਦੀ ਕਟਿੰਗ। ਉਸ ਅਖਬਾਰ ਦੀ ਕਟਿੰਗ ਮੁਤਾਬਕ ਪ੍ਰਤਾਪ ਬਾਜਵਾ ਜੀ ਅਦਾਲਤ ਦੇ ਵਿੱਚ ਆਪਣਾ ਪੱਖ ਰੱਖ ਸਕਦੇ ਨੇ। ਅਖ ਪ੍ਰਤਾਪ ਬਾਜਵਾ ਜੀ ਨੇ ਉਹ ਅਖਬਾਰ ਪੜ੍ਹਿਆ ਹੋਣਾ, ਉਸ ਅਖਬਾਰ ਦੇ ਹਵਾਲੇ ਨਾਲ ਜਦੋਂ ਗੱਲ ਅਦਾਲਤ 'ਚ ਜਾਣੀ ਹੈ ਤੇ ਫਿਰ ਇਹ ਵੀ ਹੋ ਸਕਦਾ ਕਿ ਮਾਨਯੋਗ ਅਦਾਲਤ ਉਸ ਅਖਬਾਰ 'ਚ ਖਬਰ ਲਿਖਣ ਵਾਲੇ ਪੱਤਰਕਾਰ ਨੂੰ ਵੀ ਸੱਦਣ ਵੀ ਤੁਸੀਂ ਕਿਸ ਹਵਾਲੇ ਨਾਲ ਇਹ ਅਖਬਾਰ 'ਚ ਛਾਪੀ ਹੈ ਜੀ, ਜ਼ਰਾ ਦੱਸਿਓ। ਇਹ ਮਾਮਲਾ ਪੂਰਾ ਤਕਨੀਕੀ ਹੈ। ਹਾਂ, ਜਿੱਥੋਂ ਤੱਕ ਉਹਨਾਂ ਦੇ ਮੈਂ ਵਕੀਲ ਸਾਹਿਬ ਸੁਣ ਰਿਹਾ ਸੀ, ਬੜੇ ਉਹ ਸਿਆਣੇ ਵਕੀਲ ਨੇ, ਮੈਂ ਕਈ ਵਾਰ ਉਹਨਾਂ ਦੀ ਇੰਟਰਵਿਊ ਸੁਣਦਾ, ਉਹ ਕਹਿੰਦੇ ਜਿਹੜਾ ਮੈਂ ਐਫ ਆਈ ਆਰ ਨਹੀਂ ਦੇਖੀ, ਪਰ ਜਿਹੜਾ ਸੰਮਨ ਆਇਆ, ਸੰਮਨ 'ਚ ਜਿਹੜੇ ਧਾਰਾਵਾਂ ਨੇ ਉਹਦੇ ਮੁਤਾਬਕ ਵੱਧ ਤੋਂ ਵੱਧ ਸਜ਼ਾ ਤਿੰਨ ਸਾਲ ਹੈ
ਜੀ।
ਸੋ ਇਸ ਕਰਕੇ ਧਾਰਾਵਾਂ ਦੇ ਮੁਤਾਬਕ ਹਜੇ ਜਦੋਂ ਪੂਰੀ ਐਫ ਆਈ ਆਰ ਆਏਗੀ ਫਿਰ ਪਤਾ ਲੱਗੂਗਾ, ਪਰ ਸਜ਼ਾ ਸੰਦੀਪ ਜੀ ਉਦੋਂ ਹੁੰਦੀ ਹੈ ਜਦੋਂ ਅਦਾਲਤ 'ਚ ਸਾਬਤ ਹੋਵੇ। ਔਰ ਇਹ ਐਫ ਆਈ ਆਰ ਦਰਜ ਹੋ ਗਈ, ਹੁਣ ਇਹ ਮਾਮਲਾ ਅਦਾਲਤ 'ਚ ਜਾਏਗਾ। ਅੱਜ ਪੇਸ਼ ਹੋਣ ਲਈ ਕਿਹਾ ਗਿਆ ਸੀ ਪ੍ਰਤਾਪ ਬਾਜਵਾ ਨੂੰ, ਉਹ ਕੱਲ੍ਹ ਪੇਸ਼ ਹੋਣਗੇ। ਦੋ ਵਜੇ ਦਾ ਕੱਲ੍ਹ ਸਮਾਂ ਲਿਆ, ਦੋ ਵਜੇ ਤੋਂ ਬਾਅਦ ਕਿਸੇ ਵੀ ਵੇਲੇ ਉਹ ਜਾ ਸਕਦੇ ਨੇ।
ਅੱਜ ਪ੍ਰਤਾਪ ਬਾਜਵਾ ਜੀ ਸੀਗੇ ਅੰਮ੍ਰਿਤਸਰ, ਰਾਜਾ ਵੜਿੰਗ ਵੀ ਅੰਮ੍ਰਿਤਸਰ ਸੀ। ਕਾਂਗਰਸ ਦੀ ਅੱਜ ਰੈਲੀ ਚੱਲ ਰਹੀ ਹੈ, ਸੰਵਿਧਾਨ ਬਚਾਓ ਰੈਲੀ। ਚਰਨਜੀਤ ਚੰਨੀ ਸਾਹਿਬ ਉੱਥੇ ਸੀ, ਬਾਜਵਾ ਸਾਹਿਬ ਉੱਥੇ ਸੀ, ਰਾਜਾ ਵੜਿੰਗ ਸਾਹਿਬ ਉੱਥੇ ਸੀ। ਸੋ ਇਹਨਾਂ ਨੇ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦਾ ਜਨਮ ਦਿਹਾੜਾ, ਇਸ ਮੌਕੇ ਤੇ ਸੰਵਿਧਾਨ ਬਚਾਓ ਰੈਲੀ ਕੀਤੀ ਹੈ। ਔਰ ਬੀਜੇਪੀ ਦੀ ਲੀਡਰਸ਼ਿਪ ਦੀ ਦੇਸ਼ ਦੀ, ਅੱਜ ਮੈਂ ਮੋਦੀ ਸਾਹਿਬ ਦਾ ਇਸ਼ਤਿਹਾਰ ਦੇਖ ਰਿਹਾ ਸੀ, bhagwant mann ਸਾਹਿਬ ਦਾ ਇਸ਼ਤਿਹਾਰ ਦੇਖ ਰਿਹਾ ਸੀ। ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਨੂੰ ਸਾਰੇ ਯਾਦ ਕਰਦੇ ਨੇ, ਸਾਰੇ ਉਹਨਾਂ ਨੂੰ ਪ੍ਰੇਰਨਾ ਸਰੋਤ ਮੰਨਦੇ ਨੇ, ਆਪਣੇ ਵੀ ਪ੍ਰੇਰਨਾ ਸਰੋਤ ਉਹੀ ਨੇ। ਉਹਨਾਂ ਨੇ ਜੋ ਕੁਝ ਸਾਡੇ ਮੁਲਕ ਲਈ ਕੀਤਾ ਬਹੁਤ ਚੰਗਾ ਕੀਤਾ। ਉਹਨਾਂ ਦੇ ਸੰਵਿਧਾਨ ਨੂੰ ਅਗਰ ਅਸੀਂ ਇਨ ਬਿਨ ਲਾਗੂ ਕਰ ਲਈਏ ਤੇ ਸਾਡੇ ਮੁਲਕ ਦੇ ਵਿੱਚ ਜਿਹੜੇ ਪਾੜੇ ਨੇ ਉਹ ਖਤਮ ਹੋ ਜਾਣਗੇ ਔਰ ਅਸੀਂ ਹੋਰ ਬਰਾਬਰਤਾ ਵਾਲੀ ਜ਼ਿੰਦਗੀ ਜੀ ਸਕਾਂਗੇ। ਸੋ ਬਾਕੀ ਪ੍ਰਤਾਪ ਸਿੰਘ ਬਾਜਵਾ ਕੱਲ੍ਹ ਪੇਸ਼ ਹੋਣਗੇ। ਇਹ ਮਾਮਲਾ ਸੰਦੀਪ ਜੀ ਅਦਾਲਤੀ ਬਣ ਗਿਆ, ਹੁਣ ਜੋ ਤੈਅ ਕਰਨਾ ਹੈ ਅਦਾਲਤ ਨੇ ਤੈਅ ਕਰਨਾ ਹੈ। ਸੋ ਇਸ ਕਰਕੇ ਇਹਦੇ ਤੇ ਅਦਾਲਤ 'ਚ ਜਾ ਕੇ ਹੀ ਨਵੇਂ ਖੁਲਾਸੇ ਹੋਣਗੇ।
ਡੱਲਾ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੰਦੇ ਹੋ ਤੇ ਸਾਡੇ ਦਰਸ਼ਕ ਵੀ ਤੁਹਾਡੇ ਵੱਲੋਂ ਕੀਤੀਆਂ ਗਈਆਂ ਟਿੱਪਣੀਆਂ ਨੂੰ ਪਸੰਦ ਕਰਦੇ ਆ। ਉਹਨਾਂ ਦੇ ਕਮੈਂਟਸ ਤੋਂ ਇਹ ਗੱਲ ਸਾਨੂੰ ਜਿਹੜੀ ਆ ਪਤਾ ਲੱਗਦੀ ਹੈ। ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਬਹੁਤ ਧੰਨਵਾਦ ਸੰਦੀਪ ਜੀ।
ਔਰ ਕੋਈ ਵੀ ਧਿਰ ਸਾਡੇ ਵੱਲੋਂ ਕੀਤੀ ਗਈ ਇਸ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਅਗਰ ਅਸਹਿਮਤ ਹੈ, ਉਹ ਆਪਣਾ ਪੱਖ ਰੱਖ ਸਕਦੇ ਆ, ਸਾਡੇ ਨਾਲ ਸੰਪਰਕ ਕਰਨ, ਅਸੀਂ ਉਹਨਾਂ ਦਾ ਪੱਖ ਵੀ ਇਸ ਪ੍ਰੋਗਰਾਮ ਰਾਹੀਂ ਅੱਗੇ ਜ਼ਰੂਰ ਵਧਾਵਾਂਗੇ। ਧੰਨਵਾਦ ਜੀ।
ਬਹੁਤ ਧੰਨਵਾਦ।